ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਸਵੇਰੇ ਸਵੇਰੇ ਅੱਜ ਹੋਇਆ ਪਿਆ ਬਹੁਤ ਜ਼ਬਰਦਸਤ ਐਕਸੀਡੈਂਟ। ਇੱਕ ਟਰਾਲੇ ਨੇ ਕਾਰ ਦੇ ਵਿੱਚ ਦੂਰ ਤੱਕ ਘੜੀਸ ਕੇ ਲੈ ਗਿਆ। ਆਹ ਟਰਾਲਾ ਹੈ ਜਿਹੜਾ ਕਿ ਕਾਰ ਨੂੰ ਦੂਰ ਤੱਕ ਘੜੀਸ ਕੇ ਲੈ ਗਿਆ। ਆਹ ਵੀਰ ਸਾਡਾ ਬਚ ਗਿਆ ਜਿਹੜਾ ਕਿ ਦੂਰ ਤੱਕ ਇਹਨਾਂ ਕਾਰ ਨੂੰ ਘੜੀਸ ਕੇ ਲੈ ਗਿਆ ਸੀ ਟਰਾਲਾ।
ਭਈਆ ਪਾਸੇ ਕਰਾ ਲਏ।
ਆਹ ਦੇਖੋ, ਆਹ ਟਰੱਕ ਗੱਡੀ ਦਾ ਐਕਸੀਡੈਂਟ ਹੋਇਆ ਹੈ। ਆਹ ਕਾਰ ਦਾ ਜਿਹੜਾ ਹੈਗਾ ਟਰਾਲੇ ਦੇ ਨਾਲ ਹੋਇਆ ਐਕਸੀਡੈਂਟ। ਕਾਰ ਦੇ ਇਹਦੇ ਜਿਹੜਾ ਕਾਰ ਦਾ ਮਾਲਕ ਆ, ਡਰਾਈਵਰ ਆ ਜਿਹੜਾ, ਉਹ ਬਾਲ-ਬਾਲ ਬਚਿਆ। ਸਾਈਡ ਜਮਾ ਚਿੱਬੀ ਹੋ ਚੁੱਕੀ ਹੈ। ਟਰਾਲਾ ਵਿੱਚ ਮਾਰ ਕੇ ਤੇ ਭੱਜ ਗਿਆ। ਹਾਂਜੀ ਵੀਰ ਜੀ, ਕੀ ਮਾਮਲਾ ਹੈ ਜਿਹੜਾ ਇੱਥੇ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਹੈ?
ਬਾਈ ਜੀ, ਟਰੱਕ ਵਾਲਾ ਆਪਦੀ ਸਾਈਡ ਆਪਦੀ ਜਗ੍ਹਾ ਤੇ ਸਹੀ ਤੁਰਿਆ ਆਉਂਦਾ ਸੀਗਾ।
ਬਿਲਕੁਲ।
ਇਹਦੇ ਵਿੱਚੋਂ ਗੱਡੀ ਵਾਲੇ ਨੇ ਕਾਹਲੀ ਕੀਤੀ, ਰੋਂਗ ਸਾਈਡ ਗੱਡੀ ਲੰਘਾਉਣ ਲੱਗਿਆ ਸੀਗਾ।
ਜੀ।
ਇਹਦੇ ਵਿੱਚੋਂ ਗੱਡੀ ਓਵਰ ਲੋਡ ਹੋਣ ਕਰਕੇ ਟਰੱਕ ਵਾਲੇ ਤੋਂ ਬ੍ਰੇਕ ਲਾਏ ਜ਼ਰੂਰ, ਪਰ ਬ੍ਰੇਕ ਲਾਉਂਦੇ ਲਾਉਂਦੇ ਉਹ ਵਿੱਚ ਜਾਣ ਲੱਗ ਗਿਆ। ਇਹਦੇ ਵਿੱਚ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ, ਇਹ ਗੱਡੀ ਵਾਲੇ ਨੇ ਉਹਦੀ ਨਿਗਾਹ ਨਹੀਂ ਰਹੀ ਜਾਂ ਉਹਨੂੰ ਓਵਰਟੇਕ ਕਰਨ ਦੇ ਮਾਰੇ ਨੇ, ਛੇਤੀ ਜਲਦੀ ਲੰਘਾਉਣ ਦੇ ਮਾਰੇ ਨੇ ਇਹ ਚਾਂਸ ਹੋਇਆ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਤ ਸਿੰਘ ਆ ਜੀ। ਮੈਂ ਇੱਥੇ ਚੌਂਕ 'ਚ ਖੜਾ ਸੀਗਾ, ਟਰੱਕ ਪਿੱਛੋਂ ਆ ਰਿਹਾ ਸੀਗਾ ਤੇ ਗੱਡੀ ਵਾਲਾ ਰੋਂਗ ਸਾਈਡ ਕੱਢ ਰਿਹਾ ਸੀਗਾ, ਇਸੇ ਕਰਕੇ ਉਹ ਗੱਡੀ ਵਿੱਚ ਵੱਜੀ।
ਜੀ।
ਓਵਰਲੋਡ ਸੀ ਗੱਡੀ, ਕੰਟਰੋਲ ਨਹੀਂ ਹੋਏਗੀ। ਉਹਨੇ ਬਹੁਤ ਕੰਟਰੋਲ ਕੀਤੀ, ਮੈਂ ਪਿੱਛੋਂ ਦੇਖੀ ਜਾਂਦਾ ਸੀਗਾ ਕਿਉਂਕਿ ਉਹ ਗੋਲ ਤੋਂ ਉੱਤੋਂ ਦੀ ਨਹੀਂ ਲਿਆ ਹੈਗਾ, ਉਹ ਰੋਂਗ ਸਾਈਡ ਕੱਢ ਰਿਹਾ ਸੀ। ਗੱਡੀ ਵਾਲੇ ਦੀ ਗਲਤੀ ਹੈ ਜੀ।
ਕੀ ਨਾਮ ਹੈ ਵੀਰੇ ਤੇਰਾ?
ਸੋਨੂੰ।
ਸੋਨੂੰ, ਕਿੱਥੋਂ ਦਾ ਰਹਿਣ ਵਾਲਾ ਹੈ?
ਪਿੰਡ ਬਹਿ ਗੁੱਜਣ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਅ- ਅੱਛਾ, ਤੇਰੇ ਕੋਲ ਕੀ ਹੈ, ਗੱਡੀ ਕੇ ਟਰਾਲਾ?
ਟਰਾਲਾ ਘੋੜਾ।
ਘੋੜਾ। ਕਿਵੇਂ, ਕਿੱਥੋਂ ਆ ਰਿਹਾ ਸੀ ਤੂੰ?
ਮੈਂ ਰਾਮੇ ਤੋਂ ਆਉਣਾ ਪਿਆ ਸੀ।
ਅੱਛਾ, ਕਿੱਧਰ ਜਾ ਰਿਹਾ ਸੀ?
ਮੈਂ ਜਾ ਰਿਹਾ ਹਲੇ ਪਠਾਨਕੋਟ ਨੂੰ।
ਤੇ ਹੋਇਆ ਕਿਵੇਂ ਐਕਸੀਡੈਂਟ?
ਮੈਂ ਤਾਂ ਆਪਦੀ ਸਾਈਡ ਸਹੀ ਲਗਾ ਹੋਣਾ ਤੇ ਕਾਰ ਵਾਲੇ ਨੇ ਲਿਆ ਕੇ ਮਾਰੀ ਵਿੱਚ।
ਅੱਛਾ, ਤੇ ਤੁਸੀਂ ਰੋਕਣ ਦੀ ਕੋਸ਼ਿਸ਼?
ਰੋਕਣ ਬ੍ਰੇਕ ਹੁਣ ਦੀ ਗੱਡੀ ਬ੍ਰੇਕ ਹੌਲੀ ਹੌਲੀ ਮੰਨਦੀ ਹੈ ਜੀ।
ਜੀ, ਹੁਣ ਕੀ ਕਹਿੰਦੇ ਕੀ ਹੈ?
ਹੁਣ ਮੈਨੂੰ ਬਾਲਾ ਪਾਈ ਬੈਠੇ ਨੇ ਵੀ ਹੁਣ ਕਹਿੰਦੇ ਨੁਕਸਾਨ ਭਰੋ।
ਅੱਛਾ ਵੀਰ, ਜਿਹੜਾ ਤੂੰ ਨੋ ਐਂਟਰੀ ਦੇ ਵਿੱਚ ਸਵੇਰੇ ਸੱਤ ਵਜੇ ਨੋ ਐਂਟਰੀ ਸ਼ੁਰੂ ਹੋ ਜਾਂਦੀ ਹੈ
ਸੱਤ ਉੱਥੇ ਕੋਈ ਬੋਰਡ ਨਹੀਂ ਲੱਗਾ, ਮੈਂ ਸੱਤ ਵਜੇ ਤੋਂ ਪਹਿਲਾਂ ਵੜਿਆ, ਹੌਲੀ ਹੌਲੀ ਹਿਸਾਬ ਨਾਲ ਆਵਣ ਡਿਆ ਤੋਂ।
ਤੇ ਤੂੰ ਲਗਭਗ ਤੇਰਾ ਅੱਠ ਵਜਣ ਦੇ ਵਿੱਚ ਪੰਜ ਮਿੰਟ ਦੇ ਕਰੀਬ ਤੇਰਾ ਐਕਸੀਡੈਂਟ ਹੋਇਆ ਹੈ ਤੇ ਅੱਠ ਵਜੇ ਤੱਕ ਪੌਣਾ ਘੰਟਾ ਇੱਧਰ ਲੱਗ ਗਿਆ।
ਹੌਲੀ ਹੌਲੀ ਮੈਂ ਲੰਘ ਹੀ ਜਾਣਾ ਸੀ, ਮੈਂ ਤਾਂ ਉੱਥੋਂ ਮੋੜਨ ਲੱਗਾ ਗੱਡੀ ਤੇ ਉੱਥੇ ਵੀ ਮੋੜਨ ਨਹੀਂ ਦਿੱਤੀ ਗੱਡੀ ਉਹਨਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰਪਾਲ ਜੀ।
ਆ ਕਿੱਥੋਂ ਦੇ ਰਹਿਣ ਵਾਲੇ ਭਾਜੀ?
ਧੁੰਨਸ ਪਿੰਡ ਦੇ।
ਅੱਛਾ, ਕੀ ਹੋਇਆ ਕੀ ਹੈ, ਮਾਮਲਾ ਕੀ ਹੈ ਇਹ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ?
ਮੈਂ ਤਾਂ ਸਿੱਧਾ ਤੁਰਿਆ ਆਉਂਦਾ ਸੀ ਜੀ।
ਕਿਹੜੇ ਪਾਸੋਂ ਆਏ ਸੀ?
ਮੈਂ ਆਇਆ ਸੀਗਾ ਏਮਜ ਹਸਪਤਾਲ ਚੋਂ, ਜਾਣਾ ਸੀ ਮੈਂ ਬਰਨਾਲਾ ਰੋਡ।
ਜੀ। ਅੱਛਾ ਜੀ।
ਇਹਨੇ ਸਾਈਡ ਤੋਂ ਲਿਆ ਕੇ ਗੱਡੀ ਮਾਰ ਕੇ ਮੂਹਰੇ ਕਰ ਲਈ ਮੇਰੀ ਗੱਡੀ।
ਅੱਛਾ ਜੀ, ਇਹ ਹੋਇਆ ਕਿੱਥੇ ਐਕਸੀਡੈਂਟ?
ਮੈਂ ਸਿੱਧਾ ਆਪਣਾ ਫੌਜੀ ਚੌਂਕ ਜੀ।
ਅੱਛਾ, ਹੋਇਆ ਕਿਵੇਂ? ਗੱਡੀ ਕਿੰਨੀ ਕੁ ਤੇਜ਼ ਸੀ ਤੁਹਾਡੀ ਤੇ ਗੱਡੀ ਉਹਨਾਂ?
ਮੈਂ ਤਾਂ ਜੀ ਸਲੋ ਆ ਰਿਹਾ ਸੀਗਾ ਬੱਤੀਆਂ ਦਾ ਕਰਕੇ।
ਅੱਛਾ, ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂ, ਮੈਂ ਜੀ ਮੇਰਾ ਇਨਸਾਫ ਹੋਵੇ ਮੈਨੂੰ ਮੇਰੇ ਨਾਲ।
ਜੀ।
ਹਾਂ, ਦੇਖੋ ਮੇਰੀ ਗੱਡੀ ਦਾ ਬਹੁਤ ਨੁਕਸਾਨ ਹੋਇਆ।
ਓਕੇ, ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਆ ਬਸ ਮਿੰਟ ਹੀ ਵੀਹ ਹੋਇਆ ਜੀ।
ਠੀਕ।